ਸਤਿ ਸ੍ਰੀ ਅਕਾਲ ਜੀ। Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਸਾਬਕਾ ਸਿੱਖਿਆ ਮੰਤਰੀ ਤੇ ਕਾਂਗਰਸ ਦੇ MLA ਸਰਦਾਰ ਪ੍ਰਗਟ ਸਿੰਘ ਨੇ ਜਿਹੜਾ ਮਸਲਾ ਚੁੱਕਿਆ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਪ੍ਰੋਫੈਸਰ ਕਰਮਜੀਤ ਸਿੰਘ RSS ਦਾ ਬੰਦਾ ਹੈ ਤੇ ਆਮ ਆਦਮੀ ਪਾਰਟੀ ਨੇ ਉਹਦੀ ਅਪਾਇੰਟਮੈਂਟ ਕਰਵਾਈ ਹੈ। ਮਤਲਬ ਕਿ RSS ਦੀ ਜਿਹੜੀ ਅਪਾਇੰਟਮੈਂਟ, RSS ਦੇ ਬੰਦੇ ਦੀ ਅਪਾਇੰਟਮੈਂਟ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕਰਵਾਈ ਹੈ। ਇਹ ਗੱਲ ਕਹੀ ਹੈ ਪ੍ਰਗਟ ਸਿੰਘ ਨੇ। ਕਿਉਂ ਕਹੀ ਹੈ? ਔਰ ਇਹ ਗੱਲ 'ਚ ਕੋਈ ਦੋ ਰਾਵਾਂ ਨਹੀਂ ਕਿ ਦੇਸ਼ ਦੇ ਵਿੱਚ ਅੱਜ RSS ਦਾ ਜਿਹੜਾ ਏਜੰਡਾ ਹੈ ਕਿ ਸਾਰੀਆਂ ਯੂਨੀਵਰਸਿਟੀਆਂ ਤੇ ਐਜੂਕੇਸ਼ਨਲ ਇੰਸਟੀਟਿਊਸ਼ਨਸ ਦੇ ਵਿੱਚ ਘੁਸਪੈਠ ਕੀਤੀ ਜਾਵੇ, ਤੇ ਕਾਫੀ ਹੱਦ ਤੱਕ ਉਹ ਉੱਚੀਆਂ ਪੋਸਟਾਂ ਲੈਣ 'ਚ ਕਾਮਯਾਬ ਵੀ ਹੋਏ ਹੈ। ਇਹ ਕੋਈ ਨਵੀਂ ਗੱਲ ਤਾਂ ਹੈ ਨਹੀਂ। ਮੈਂ ਤੁਹਾਨੂੰ ਦੱਸਦਾ ਕਿ 19 ਦੀ ਗੱਲ ਹੈ, ਇੱਕ ਗਿਆਨ ਸੰਗਮ ਨੌਲੇਜ ਸਮਿਟ ਜਿਹਨੂੰ ਕਹਿ ਸਕਦੇ ਹਾਂ ਅੰਗਰੇਜ਼ੀ 'ਚ, ਉਹ ਦਿੱਲੀ ਦੇ ਵਿੱਚ ਹੋਇਆ ਸੀ। ਭਾਗਵਤ ਸਾਹਿਬ ਜਿਹੜੇ ਸੰਘ ਪ੍ਰਮੁੱਖ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਮੇਰੇ ਯਾਦ ਹੈ ਕਿ ਉਦੋਂ ਦੇਸ਼ ਦੀਆਂ 51 ਯੂਨੀਵਰਸਿਟੀਆਂ, ਸਟੇਟ ਤੇ ਸੈਂਟਰਲ ਯੂਨੀਵਰਸਿਟੀਆਂ, ਉਹਨਾਂ ਦੇ ਵਾਈਸ ਚਾਂਸਲਰ ਆਏ ਸੀ ਉੱਥੇ। ਤੇ ਉਹਨਾਂ ਨੂੰ ਕਿਵੇਂ ਬਰੀਫ ਕੀਤਾ ਗਿਆ, ਕੀ ਬਰੀਫ ਕੀਤਾ ਗਿਆ, ਕਿਵੇਂ ਹਿੰਦੂ ਵੈਲਿਊਜ਼ ਦੀ ਗੱਲ ਕਰਨੀ ਹੈ, ਇਹ ਸਾਰੇ ਕੋਈ ਅੱਜ ਦੀ ਗੱਲ ਨਹੀਂ। ਇਹ ਹੁਣ ਗੱਲ ਕਿਉਂ ਆਈ, ਇਹ ਵੀ ਆਪਾਂ ਕਰਦੇ ਹਾਂ। ਲੇਕਿਨ ਇੱਕ ਅਪੀਲ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਅਜੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਸਬਸਕ੍ਰਾਈਬ ਕਰ ਲਓ। ਹੁਣ ਅਸਲ ਗੱਲ ਹੈਗੀ ਹੈ 28 ਜੁਲਾਈ ਦੀ। 28 ਜੁਲਾਈ ਨੂੰ ਮੈਸੂਰ ਦੇ ਵਿੱਚ ਇੱਕ ਗਿਆਨ ਸਭਾ, ਜਿਵੇਂ ਉੱਥੇ ਨੌਲੇਜ ਸਮਿਟ ਹੋਇਆ ਨਾ, ਇਸ ਵਾਰ ਮੈਸੂਰ ਦੇ ਵਿੱਚ ਹੋਇਆ, ਗਿਆਨ ਸਭਾ ਪ੍ਰੋਗਰਾਮ ਨੂੰ ਕਹਿ ਲਓ। ਤੇ ਉੱਥੇ ਪ੍ਰੋਫੈਸਰ ਕਰਮਜੀਤ, ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ, ਉਹ ਖੜ੍ਹੇ ਸੀ ਸਾਹਮਣੇ ਭਾਗਵਤ, ਮੋਹਨ ਭਾਗਵਤ ਦੇ ਪ੍ਰਮੁੱਖ, RSS ਦੇ ਪ੍ਰਮੁੱਖ ਦੇ ਸਾਹਮਣੇ ਖੜ੍ਹੇ ਸੀ, ਸੰਘ ਚਾਲਕ ਦੇ ਸਾਹਮਣੇ ਬਰੀਫ ਕਰ ਰਹੇ ਸੀ ਕਿ ਜੀ ਅਸੀਂ ਕੀ ਕੀ ਕਰ ਰਹੇ ਹਾਂ RSS ਦੇ ਹਵਾਲੇ ਤੋਂ। ਜਿਵੇਂ ਉਹਨਾਂ ਨੇ ਕਿਹਾ ਕਿ ਦੇਖੋ, ਅਸੀਂ ਵੇਦਾਂ ਦੇ ਨਾਲ ਇੱਕ ਅਸੀਂ ਚੇਅਰ ਸ਼ੁਰੂ ਕੀਤੀ ਹੈ, ਉਹਦੇ ਵਿੱਚ ਜਿਹੜੀ ਸਟੱਡੀ ਕਰਾਵਾਂਗੇ ਕਿ ਜਿਹੜੇ ਵੇਦ ਤੇ ਗੁਰੂ ਨਾਨਕ ਦੇਵ, ਦੋਨਾਂ ਦੀ ਫਿਲਾਸਫੀ ਦੀ ਕੰਪੈਰੀਟਿਵ ਸਟੱਡੀ ਜਾਂ ਗੁਰੂ ਨਾਨਕ ਨੂੰ ਉਹਦੇ ਨਾਲ ਕਿਵੇਂ ਜੋੜਨਾ ਹੈ, ਇਹ ਅਸੀਂ ਇੱਕ ਸਟੱਡੀ ਕਰਾਵਾਂਗੇ, ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ। ਨਾਲ ਉਹਨਾਂ ਨੇ ਇਹ ਵੀ ਦੱਸਿਆ ਕਿ ਅਸੀਂ 2 ਕ੍ਰੈਡਿਟ ਦਾ PhD ਦੇ ਕੋਰਸ ਵੀ ਭਾਰਤੀ ਗਿਆਨ ਦਾ ਸ਼ਾਮਲ ਕਰਤਾ, ਜੋ ਤੁਸੀਂ ਕਿਹਾ ਸੀ ਜਾਂ ਜੋ RSS ਦਾ ਏਜੰਡਾ ਹੈ ਉਹਦੇ ਮੁਤਾਬਕ। ਸੋ ਹੁਣ ਵੇਦਾਂ ਦੀਆਂ ਸਿੱਖਿਆਵਾਂ ਤੇ ਗੁਰੂ ਨਾਨਕ ਦੀਆਂ ਸਿੱਖਿਆਵਾਂ ਨੂੰ ਜੋੜਨ ਦਾ ਕੰਮ ਕਰਨਾ ਹੈ। ਇੱਥੇ ਮੈਂ ਤੁਹਾਨੂੰ ਦੱਸਦਾ ਕਿ ਇਹਦੀ ਆਪਣੀ ਕਿਤਾਬ ਵੀ ਲਿਖੀ ਹੋਈ ਹੈ ਪ੍ਰੋਫੈਸਰ ਕਰਮਜੀਤ ਹੋਰਾਂ ਨੇ ਗੁਰੂ ਨਾਨਕ ਬਾਰੇ, ਮੈਂ ਪੜ੍ਹੀ ਹੈ, ਮੈਨੂੰ ਉਹਨਾਂ ਨੇ ਭੇਟ ਕੀਤੀ ਸੀ ਉਹ ਕਿਤਾਬ। ਹੁਣ ਗੱਲ ਇਹ ਹੈ ਕਿ ਜੋ ਪ੍ਰਗਟ ਸਿੰਘ ਨੇ ਖਦਸ਼ਾ ਪ੍ਰਗਟ ਕੀਤਾ ਹੈ, ਪਹਿਲਾਂ ਤਾਂ ਮੈਂ ਤੁਹਾਨੂੰ ਦੱਸਦਾ ਕਿ ਇਹ ਜਿਹੜੇ ਪ੍ਰੋਫੈਸਰ ਕਰਮਜੀਤ ਨੇ, ਇਹ ਕੋਈ ਪਹਿਲੀ ਵਾਰ ਤਾਂ ਵਾਈਸ ਚਾਂਸਲਰ ਬਣੇ ਨਹੀਂ। ਇਹਦਾ ਦੇਖੋ ਜਿਹੜਾ ਅਕੈਡਮਿਕ ਕੈਰੀਅਰ ਤਾਂ ਠੀਕ ਹੈ ਇਹਨਾਂ ਦਾ, ਇਹ MCom ਹੈ ਔਰ PhD ਕੀਤੀ ਹੈ ਫਾਈਨਾਂਸ ਦੇ ਵਿੱਚ ਇਹਨਾਂ ਨੇ, ਔਰ ਉਦੋਂ ਬਾਅਦ ਇਹ ਪੰਜਾਬ ਯੂਨੀਵਰਸਿਟੀ ਦੇ ਰਜਿਸਟਰਾਰ ਰਹੇ ਨੇ। ਇਹ 'ਚ ਕੋਈ ਦੋ ਰਾਵਾਂ ਨਹੀਂ ਹੈ ਕਿ ਪੜ੍ਹਨ ਲਿਖਣ ਵਾਲਾ ਬੰਦਾ ਹੈ। ਔਰ ਇਹ ਲਾਈਮਲਾਈਟ 'ਚ ਕਦੋਂ ਆਇਆ? ਜਦੋਂ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਬਣਾਈ ਗਈ ਕੈਪਟਨ ਸਾਹਿਬ ਵੱਲੋਂ, ਔਰ ਕੈਪਟਨ ਸਾਹਿਬ ਨੇ ਇਹਨਾਂ ਨੂੰ ਵਾਈਸ ਚਾਂਸਲਰ ਬਣਾਇਆ। ਤੇ ਪਟਿਆਲਾ ਦਾ ਕਿਸੇ ਵੇਲੇ ਜਿਹੜਾ ਮਹਿੰਦਰਾ ਕਾਲਜ ਦਾ ਪ੍ਰਿੰਸੀਪਲ ਦਾ ਘਰ ਹੁੰਦਾ ਸੀ, ਉਸ ਦੇ ਵਿੱਚ ਉਹ ਯੂਨੀਵਰਸਿਟੀ ਬਣਾਈ ਗਈ, ਹਾਲੇ ਵੀ ਹੈ, ਤੇ ਉੱਥੇ ਇਹਨਾਂ ਨੂੰ ਲਾ ਦਿੱਤਾ ਗਿਆ ਉਹਦਾ ਵਾਈਸ ਚਾਂਸਲਰ। ਕੋਈ ਹੋਰ ਸਟਾਫ ਨਹੀਂ, ਬੜੀ ਮਿਹਨਤ ਕੀਤੀ ਬੰਦੇ ਨੇ। ਮੈਂ ਤੁਹਾਨੂੰ ਦੱਸ ਰਿਹਾ ਕਿ ਠੀਕ ਹੈ RSS ਨਾਲ ਬੈਕਗਰਾਉਂਡ ਮਿਲਦੀ ਹੈ, ਲੇਕਿਨ ਹਾਰਡ ਵਰਕਰ ਹੈ, ਮਿਹਨਤੀ ਹੈ, ਸੌਫਟ ਸਪੋਕਨ ਹੈ ਔਰ ਜਿਹੜਾ ਹੈ ਸਕਾਲਰ ਵੀ ਹੈ। ਇਹ ਗੱਲ ਤਾਂ ਹੁਣ ਤਾਂ ਉਦੋਂ। ਅੱਛਾ, ਹੁਣ ਇੱਥੇ ਸਵਾਲ ਇਹ ਉੱਠਦਾ, ਤੁਸੀਂ ਪ੍ਰਗਟ ਸਿੰਘ ਜੀ ਜਿਹੜਾ ਸਵਾਲ ਉਠਾਇਆ ਨਾ ਆਮ ਆਦਮੀ ਪਾਰਟੀ ਤੇ, ਬਿਲਕੁਲ ਠੀਕ ਹੈ, ਪਰ ਸਵਾਲ ਤਾਂ ਤੁਸੀਂ ਆਪਣੀ ਸਰਕਾਰ ਤੇ ਉਠਾਓ। ਤੁਹਾਡੀ ਸਰਕਾਰ ਵੇਲੇ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇਹ ਅਪਾਇੰਟਮੈਂਟ ਹੋਈ ਸੀ। ਇਹ ਅਪਾਇੰਟਮੈਂਟ ਕਰਮਜੀਤ ਦੀ ਦੋ ਅਪਾਇੰਟਮੈਂਟ ਹੋਈਆਂ, ਦੋਨੇ ਹੀ ਇੰਪੋਰਟੈਂਟ ਪੋਜੀਸ਼ਨ ਸੀ, ਦੋਨੇ RSS ਦੇ ਬੰਦੇ ਸੀ। ਇੱਕ ਗੁਰੂ ਨਾਨਕ ਦੇਵ ਪੰਜਾਬ ਸਟੇਟ ਓਪਨ ਯੂਨੀਵਰਸਿਟੀ ਦੇ ਜਿਹੜਾ ਪ੍ਰੋਫੈਸਰ ਕਰਮਜੀਤ, ਦੂਜੀ ਪੰਜਾਬ ਪੋਲਿਊਸ਼ਨ ਬੋਰਡ, ਉਹਦੇ ਚੇਅਰਮੈਨ ਡਾਕਟਰ ਆਦਰਸ਼ਪਾਲ ਵਿਜ, ਉਹ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਲਾਈਫ ਸਾਇੰਸ ਦੇ ਪ੍ਰੋਫੈਸਰ ਸੀ। ਹੁਣ ਕਿਉਂਕਿ ਅਸੀਂ ਤਾਂ ਯੂਨੀਵਰਸਿਟੀਆਂ 'ਚ ਰਹੇ ਹਾਂ, ਉਹਨਾਂ ਦੇ ਬਾਰੇ ਵੀ ਸਾਨੂੰ ਦੱਸਦੇ ਸੀ, ਉਹਨਾਂ ਦੇ ਦੋਸਤ ਦੱਸਦੇ ਸੀ ਵੀ ਇਹ ਤਾਂ ਸ਼ਾਖਾ ਲਾਉਣ ਵਾਲਾ ਬੰਦਾ, ਇਹਨੂੰ ਤਾਂ ਚਲੋ ਰਿਵਾਰਡ ਮਿਲ ਗਿਆ, ਇਹਨੇ ਬੜੀ ਮਿਹਨਤ ਕੀਤੀ ਹੈ। ਯਾਨੀ ਦੋ ਅਪਾਇੰਟਮੈਂਟ ਕੈਪਟਨ ਸਾਹਿਬ ਦੀਆਂ, ਸਪਸ਼ਟ ਨਜ਼ਰ ਆਉਂਦਾ ਕਿ ਕੈਪਟਨ ਸਾਹਿਬ ਕਿੱਥੋਂ ਅਮਿਤ ਸ਼ਾਹ ਨੇ ਕਿਹਾ, ਕਿਹਨੇ ਕਿਹਾ, RSS ਨੇ ਕਿਹਾ, ਤੇ ਇਹਦਾ ਮਤਲਬ ਜੋ ਪ੍ਰਗਟ ਸਿੰਘ ਕਹਿ ਰਹੇ ਨੇ ਉਹਨਾਂ ਤੇ ਵੀ ਸਵਾਲ, ਉਹਨਾਂ ਦੀ ਸਰਕਾਰ ਤੇ ਵੀ ਸਵਾਲ ਉੱਠਦੇ ਨੇ ਕਿ ਇਹ ਜਿਹੜੀਆਂ ਜੇ ਉਹ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਨੇ ਇਹ ਕਰਵਾਈ ਹੈ ਤੇ ਅਪਾਇੰਟਮੈਂਟ ਤਾਂ ਅਸਲ ਕੈਪਟਨ ਸਾਹਿਬ ਨੇ ਕਰਵਾਈ। ਹਾਂ, ਇਹ ਗੱਲ ਹੈ ਕਿ ਕੈਪਟਨ ਸਾਹਿਬ ਚਲੇ ਗਏ, ਚਲੋ ਹੁਣ ਤਾਂ ਬੈਠੇ ਭਾਰਤੀ ਜਨਤਾ ਪਾਰਟੀ 'ਚ ਨੇ, ਇਹਦਾ ਮਤਲਬ ਸਵਾਲ ਤਾਂ ਪਹਿਲੇ ਹੀ ਉੱਤਰ ਤਾਂ ਸਭ ਇੱਕੋ ਹੀ ਹੁੰਦੇ ਨੇ, ਲੋਕਾਂ ਨੇ ਲੜਾਉਣਾ ਹੁੰਦਾ ਇਹਨਾਂ ਨੇ। ਲੇਕਿਨ ਮੈਂ ਅਦਰਵਾਈਜ਼ ਦੱਸਣ ਦੀ ਕੋਸ਼ਿਸ਼ ਕਰ ਰਿਹਾ ਕਿ ਇਹ ਅਪਾਇੰਟਮੈਂਟ ਅਸਲ ਵਿੱਚ ਸ਼ੁਰੂ ਤਾਂ ਉੱਥੋਂ ਹੋਈ ਸੀ ਤੇ ਉਦੋਂ ਬਾਅਦ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਜਾਣਾ, ਇਹਦਾ ਮਤਲਬ ਕਿਤੇ ਨਾ ਕਿਤੇ ਉਹ ਬੈਕਗਰਾਉਂਡ, ਤੇ ਇੱਥੇ ਕੇਜਰੀਵਾਲ ਸਾਹਿਬ ਦੀ ਤਾਂ ਬੈਕਗਰਾਉਂਡ RSS ਹੈ, ਲਿੰਕ ਤਾਂ RSS ਦੇ ਹੁੰਦੇ ਨੇ। ਭਾਰਤੀ ਜਨਤਾ ਪਾਰਟੀ ਨਾਲ ਲੜਾਈ ਹੋ ਸਕਦੀ ਹੈ ਉਹਨਾਂ ਦੀ, RSS ਨਾਲ ਤਾਂ ਲੜਾਈ ਨਹੀਂ ਹੈ। ਜੇ ਆਪਾਂ ਦੂਜੇ ਪਾਸੇ RSS ਤਾਂ ਮਤਲਬ ਉਹ ਤਾਂ ਦੋਨਾਂ, ਉਹ ਤਾਂ RSS ਤਾਂ ਦੋਨਾਂ ਨੂੰ ਇੱਕੋ ਜਿਹੀ ਸਮਝਦੀ ਹੋਏਗੀ ਵੀ ਸਾਡਾ ਏਜੰਡਾ ਜਿਹੜਾ ਲੈ ਕੇ ਜਾਂਦਾ ਸਾਡੇ ਲਈ ਤਾਂ ਇੱਕੋ ਹੀ ਹੈ। ਤਾਂ ਇਹ ਗੱਲ ਬਿਲਕੁਲ ਠੀਕ ਹੈ, ਇਹਦਾ ਮਤਲਬ ਦੋਨੇ ਯਾਨੀ ਇਸ ਹਮਾਮ 'ਚ ਸਾਰੇ ਇੱਕੋ ਜਿਹੇ ਨੇ, ਇਹ ਕਹਿ ਲਈਏ ਆਪਾਂ ਕਿ ਜੋ ਕੇਜਰੀਵਾਲ ਸਾਹਿਬ ਵੀ ਤੇ ਪ੍ਰਗਟ ਸਿੰਘ ਜਿਹੜੇ ਇਹਨਾਂ ਤੇ ਨਿਸ਼ਾਨਾ ਲਾਉਣ ਦੀ ਕੋਸ਼ਿਸ਼ ਕਰ ਰਹੇ ਨੇ, ਇਹ ਬੈਕਫਾਇਰ ਨਾ ਕਰ ਜੇ। ਤੁਸੀਂ ਵੈਸੇ ਮੀਡੀਆ 'ਚ ਬੜਾ ਰੌਲਾ ਪਾਇਆ, ਇਹ ਮੈਂ ਤੁਹਾਨੂੰ ਦੱਸ ਦਿੰਦਾ। ਹੁਣ ਜਿਹੜੀ ਹੈ ਇਹ ਬਿਲਕੁਲ ਸਹੀ ਗੱਲ ਹੈ ਕਿ RSS ਦਾ ਮੇਰੇ ਬਹੁਤ ਸਾਰੇ ਦੋਸਤ ਜਿਹੜੇ ਜਿੰਨੀਆਂ ਵੀ ਯੂਨੀਵਰਸਿਟੀਆਂ, ਪੱਤਰਕਾਰਤਾ ਦੇ ਯੂਨੀਵਰਸਿਟੀਆਂ ਨਵੀਆਂ ਬਣੀਆਂ, ਸਾਰੇ ਜਿਹੜੇ RSS ਨਾਲ ਸੰਬੰਧਿਤ ਉਹ ਵਾਈਸ ਚਾਂਸਲਰ ਲੱਗੇ, ਜਾਣੀ ਉਹਨਾਂ ਦਾ ਨਾ ਜਿਵੇਂ ਮਰਜ਼ੀ ਇਹ RSS ਦਾ ਅੱਜ ਕੱਲ੍ਹ UGC ਨੇ ਜਿਹੜੀਆਂ ਕੰਡੀਸ਼ਨਸ ਲਾਈਆਂ ਹੋਈਆਂ ਨੇ ਕਿ ਵਾਈਸ ਚਾਂਸਲਰ ਕਿਵੇਂ ਲੱਗਣਾ, ਤੇ ਬਸ ਬਿਲਕੁਲ ਉਹਦੇ ਨਾਲ ਇੱਕ ਕੰਡੀਸ਼ਨ ਹੋਰ ਚਾਹੀਦੀ ਹੈ ਜੇ ਤੁਸੀਂ ਵਾਈਸ ਚਾਂਸਲਰ ਲੱਗਣਾ ਕਿ ਉਹ RSS ਦੀ ਰਿਕਮੈਂਡੇਸ਼ਨ ਹੋਣੀ ਚਾਹੀਦੀ ਹੈ, ਇਹ ਬਹੁਤ ਜ਼ਰੂਰੀ ਹੈ। ਹਾਲਾਂਕਿ ਹੁਣ ਰੌਲਾ ਰੱਪਾ ਪੈ ਰਿਹਾ, ਪ੍ਰਗਟ ਸਿੰਘ ਨੇ ਕਹਿ ਤਾ, ਇੱਕ ਸਟੂਡੈਂਟਸ ਦੀ ਆਰਗੇਨਾਈਜੇਸ਼ਨ ਹੈ ਸੱਥ, ਉਹ ਵੀ ਰੌਲਾ ਪਾ ਰਹੇ ਨੇ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਹੈ ਜਿਹੜੀ, ਜਿਹੜੇ ਬੰਦੇ ਹੁਣ ਉੱਥੇ ਆਪਦੇ ਬੰਦੇ ਨੂੰ ਲਾ ਰਹੇ ਨੇ ਤੇ ਉਹਦੇ 'ਚ ਹੁਣ ਇਹਨਾਂ ਨੇ ਘੁਸਪੈਠ ਕਰ ਲਈ ਹੈ ਤੇ ਉਹ ਇਹ ਯੂਨੀਵਰਸਿਟੀ ਦਾ ਤਾਂ ਇਹਨਾਂ ਨੇ ਵਿਰੋਧ ਵੀ ਕੀਤਾ ਸੀ। ਇਹ ਬਿਲਕੁਲ ਠੀਕ ਹੈ, ਜਦੋਂ 500 ਸਾਲਾ ਯੂਨੀਵਰਸਿਟੀ ਬਣੀ ਇਹਦਾ ਵਿਰੋਧ ਕੀਤਾ ਸੀ, ਇਹ ਕਹਿ ਕੇ ਵਿਰੋਧ ਕੀਤਾ ਸੀ ਜੇ ਤੁਸੀਂ ਇਹ ਯੂਨੀਵਰਸਿਟੀ ਬਣਾਉਣੀ ਹੈ ਤਾਂ ਇੱਕ ਯੂਨੀਵਰਸਿਟੀ ਜਲੰਧਰ ਸਵਾਮੀ ਜੀ ਦੇ ਨਾਂ 'ਤੇ ਬਣਾਓ, ਵਿਵੇਕਾਨੰਦ ਜੀ 'ਤੇ। ਤੋ ਇਹ ਤਾਂ ਮਤਲਬ ਚੱਲਦਾ ਰਿਹਾ, ਇਹਦੇ 'ਚ ਤਾਂ ਕੋਈ ਤਾਂ ਵੈਸੇ ਵੀ ਤੁਹਾਨੂੰ ਦੱਸਾਂ ਜਿਹੜਾ ਸੰਘ ਪਰਿਵਾਰ ਹੈ ਨਾ, ਉਹ ਸਾਰੇ ਲਗਭਗ ਸਾਰੇ ਇਸ਼ੂਜ਼ ਕੋਈ ਲੈ ਲਓ ਤੁਸੀਂ, ਉਹ ਉਹਨੂੰ ਕਵਰ ਕਰਦਾ, ਇਕੋਨਮੀ, ਬਾਰਡਰ ਏਰੀਆਜ਼, ਹਾਂਜੀ, ex serviceman, education, culture, charity, law, environment, ਮੈਂ ਜਾਣੀ ਸਾਰਿਆਂ ਨੂੰ ਹਿੰਦੂ ਐਂਗਲ ਤੋਂ ਦੇਖਣਾ।
ਤੇ ਜਿਹੜੇ ਹੁਣ ਸਿੱਖ ਜਿਹੜੇ ਰੌਲਾ ਪਾਉਣ ਵਾਲੇ ਹੁੰਦੇ ਨੇ, ਉਹਨਾਂ ਨੂੰ ਤਾਂ ਕੋਈ ਨਾ, ਕਈ ਵਾਰੀ ਤਾਂ ਉਹਨਾਂ ਨੂੰ ਪਤਾ ਹੀ ਕੁਛ ਨਹੀਂ। ਵੈਸੇ ਮੈਂ ਇਹ ਵੀ ਦੱਸਦਾ, ਉਹਨਾਂ ਨੂੰ ਤਾਂ ਇਹ ਵੀ ਨਹੀਂ ਪਤਾ ਖਾਲਸਾ ਕਾਲਜਾਂ 'ਚ ਜਦੋਂ ਐਡਮਿਸ਼ਨ ਹੁੰਦੀ ਹੈ ਜਾਂ ਬੰਦੇ ਰੱਖੇ ਜਾਂਦੇ ਨੇ। ਆਹ ਹੁਣ ਖਾਲਸਾ ਯੂਨੀਵਰਸਿਟੀ 'ਚ ਤੁਸੀਂ ਦੇਖੋ, ਰਜਿਸਟਰਾਰ ਰੱਖਿਆ, ਹਿੰਦੂ ਰੱਖਿਆ, ਉਹ ਤਾਂ ਬੜੇ ਲਿਬਰਲ ਕਹਿ ਲਓ ਤੁਸੀਂ, ਜਾਣੀ ਉਹਨਾਂ ਕੋਲ ਜਾਂ ਇਹ ਸਮਝੋ ਵੀ ਇਹਨਾਂ ਕੋਲ ਬੰਦੇ ਹੀ ਨਹੀਂ ਹੈ। ਦੋ ਹੀ ਗੱਲਾਂ ਹੋ ਸਕਦੀਆਂ ਨੇ, ਜਾਂ ਤਾਂ ਖਾਲਸਾ ਕੋਲ ਆਪਦੇ ਬੰਦੇ ਹੀ ਨਹੀਂ ਹੈ ਇੰਨੇ ਇੰਟੈਲੈਕਚੁਅਲ, ਜਾਂ ਫਿਰ ਲਿਬਰਲ ਇੰਨੇ ਨੇ। ਤੇ ਦੂਜੇ ਪਾਸੇ ਤੁਸੀਂ ਐਂਟਰੀ ਕਰਕੇ ਦਿਖਾਓ। ਜੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਤੁਸੀਂ ਗਿਣਤੀ ਕਰੋ, ਪੰਜਾਬੀ ਡਿਪਾਰਟਮੈਂਟ ਛੱਡ ਦਿਓ, ਇੱਕ ਅੱਧਾ ਹੋਰ ਡਿਪਾਰਟਮੈਂਟ ਛੱਡ ਦਿਓ, ਕਿਤੇ ਉੱਥੇ ਕਿੰਨੀ ਕੁ ਸਿੱਖਾਂ ਦੀ, ਹਾਲਾਂਕਿ ਪੰਜਾਬ ਯੂਨੀਵਰਸਿਟੀ ਹੈ, ਕਿੰਨੀ ਕੁ ਐਂਟਰੀ ਹੈ। ਤੋ ਇਹ ਕਿਤੇ ਨਾ ਕਿਤੇ ਇਹ ਰਜਿਸਟਰਾਰ ਕਿਵੇਂ ਬਣੇ ਸੀ, ਉਦੋਂ ਹੀ ਪਤਾ ਸੀ। ਉੱਥੇ RSS ਦੇ ਬੰਦੇ ਨੇ, ਉੱਥੇ ਤਾਂ ਜਿਹਦੇ ਸੈਂਟਰ ਦੀ ਸਰਕਾਰ ਹੈ ਤੇ ਵਾਈਸ ਪ੍ਰੈਜ਼ੀਡੈਂਟ ਆਫ ਇੰਡੀਆ ਨੇ ਕਰਨਾ ਹੈ। ਤੋ ਇਸ ਕਰਕੇ ਇਹ ਕੋਈ ਨਵੀਂ ਗੱਲ ਨਹੀਂ ਹੋਈ ਜਿਹੜਾ ਰੌਲਾ ਪੈ ਰਿਹਾ। ਇਹ ਤਾਂ ਬਹੁਤ ਚਿਰ ਦਾ ਪਤਾ ਹੈ ਕਿ ਦੇਸ਼ ਦੇ ਵਿੱਚ RSS ਨੇ ਲਗਭਗ ਸਾਰੀਆਂ ਯੂਨੀਵਰਸਿਟੀਆਂ ਤੇ ਇਹ ਕੋਸ਼ਿਸ਼ ਕੀਤੀ ਹੈ ਕਿ ਸਾਡੇ ਬੰਦੇ ਫਿੱਟ ਹੋਣ, ਤੇ ਬਹੁਤ ਥਾਵਾਂ ਤੇ ਜਿੱਥੇ ਤਾਂ ਇਹਨਾਂ ਦੀ ਸਰਕਾਰ ਹੈ ਤਾਂ ਹੋਣਾ ਹੀ ਹੋਣਾ ਸੀ, ਬਲਕਿ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਵੀ ਹੈ ਉੱਥੇ ਵੀ ਕਰ ਰਹੇ ਨੇ। ਤੁਹਾਡੇ ਸਾਹਮਣੇ ਪੰਜਾਬ 'ਚ ਕੀਤਾ ਹੀ ਹੈ ਤੇ ਪੰਜਾਬ ਦੀਆਂ ਹੋਰ ਆਰਗੇਨਾਈਜੇਸ਼ਨ 'ਚ ਬੈਠੇ ਨੇ, ਐਸਾ ਕੁਛ ਨਹੀਂ ਹੈ ਕਿ ਨਹੀਂ ਹੈ। ਸੋ ਇਸ ਤਰੀਕੇ ਨਾਲ ਇਹ ਚੱਲ ਰਿਹਾ। ਕੋਈ ਪ੍ਰਗਟ ਸਿੰਘ ਜੀ, ਇਹ ਤੇ ਫਿਰ ਤੁਸੀਂ ਥੋੜ੍ਹਾ ਜਿਹਾ ਸਵਾਲ ਕੈਪਟਨ ਅਮਰਿੰਦਰ ਸਿੰਘ ਤੇ ਵੀ ਖੜ੍ਹਾ ਕਰੋ, ਜਿਨ੍ਹਾਂ ਨੇ ਇਹਦੀ ਸ਼ੁਰੂਆਤ ਕਰਾਈ ਸੀ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।